ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਇਸ ਟਾਈਮ ਅਸੀਂ ਪਹੁੰਚੇ ਹਾਂ ਘੱਗਰ ਦਰਿਆ ਦੇ ਵਿੱਚ ਇੱਕ ਪਾੜਾ ਗਿਰਦਾ ਹੈ, ਡਰੇਨ ਆਉਂਦੀ ਹੈ, ਉਸ ਡਰੇਨ ਤੇ ਜਿੱਥੇ ਬੰਨ ਟੁੱਟ ਗਿਆ ਸੀ, ਕਿਉਂਕਿ ਇਹ ਡਰੇਨ ਵੀ ਭਰੀ ਚੱਲ ਰਹੀ ਸੀ। ਇਸ ਟਾਈਮ ਕਿਸਾਨਾਂ ਵੱਲੋਂ ਇਕੱਠੇ ਹੋ ਕੇ ਲੱਗ ਕੇ ਇਸ ਜਿਹੜਾ ਬੰਨ ਟੁੱਟਿਆ ਸੀ ਉਹਨੂੰ ਪੂਰ ਦਿੱਤਾ ਗਿਆ ਹੈ ਤੇ ਬਹੁਤ ਜ਼ਿਆਦਾ ਬਚਾਅ ਹੈ ਜਿਹੜਾ ਹੋ ਗਿਆ। ਤੇ ਇਸ ਟਾਈਮ ਵੀ ਕਿਸਾਨ ਲੱਗੇ ਹੋਏ ਨੇ, ਦੇਖੋ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਤੇ ਬੰਨ ਪੂਰ ਕੇ ਹੁਣ ਇਸ ਬੰਨ ਨੂੰ ਪੱਕਾ ਕਰਨ ਤੇ ਜਿਹੜੇ ਕਿਸਾਨ ਲੱਗੇ ਹੋਏ ਨੇ। ਤੇ ਜਿਹੜਾ ਇਹ ਪਾਣੀ ਹੈ ਬਹੁਤ ਜ਼ਿਆਦਾ ਜ਼ਹਿਰੀਲਾ ਪਾਣੀ ਹੈ, ਪਿੱਛੋਂ ਆਇਆ ਹੋਇਆ ਕੈਮੀਕਲ ਦਾ ਪਾਣੀ ਵੀ ਇਹਦੇ ਵਿੱਚ ਰਲਿਆ ਹੋਇਆ ਹੈ ਤੇ ਕਾਫੀ ਜੀਵ ਜੰਤੂ ਜਿਹੜੇ ਮਰ ਕੇ ਜ਼ਹਿਰੀਲਾ ਹੋ ਜਾਂਦਾ ਹੈ ਤੇ ਜੋ ਇਸ ਪਾਣੀ ਦੇ ਵਿੱਚ ਵੜਦਾ ਹੈ ਉਸ ਨੂੰ ਇਨਫੈਕਸ਼ਨ ਹੋ ਜਾਂਦੀ ਹੈ। ਤੇ ਇਸ ਟਾਈਮ ਨੌਜਵਾਨ ਜਿਹੜੇ ਲੱਗੇ ਨੇ, ਤੁਸੀਂ ਦੇਖ ਸਕਦੇ ਹੋ ਜ਼ਹਿਰੀਲੇ ਪਾਣੀ ਦੇ ਵਿੱਚ ਵੜ ਕੇ ਕਿਸ ਤਰ੍ਹਾਂ ਆਪਣੀਆਂ ਫਸਲਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਤਾਂ ਕਿ ਇਹ ਬੰਨ੍ਹ ਹੈ ਜਿਹੜਾ ਦੁਬਾਰਾ ਨਾ ਟੁੱਟੇ। ਇਸ ਟਾਈਮ ਕਾਫੀ ਮਾਤਰਾ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਮਿੱਟੀ ਦੀਆਂ ਟਰਾਲੀਆਂ ਆਈਆਂ ਹੋਈਆਂ ਨੇ। ਇੱਥੇ ਕਿਸਾਨ ਵੀਰ ਨੇ ਜਿਹੜੇ ਬੈਠੇ ਨੇ, ਨਾਲ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਕਾਰਨ ਹੋਇਆ ਸੀ, ਕਿਵੇਂ ਟੁੱਟਿਆ ਸੀ ਇਹ ਬੰਨ ਜੀ?
ਇਹ ਜੀ ਕੋਈ ਇੱਥੇ ਨਾ ਮਤਲਬ ਜ਼ਮੀਨਾਂ ਦਾ ਪਾਣੀ ਅੰਦਰ ਬਾਹਰ, ਸਿਆਲ 'ਚ ਕਣਕਾਂ ਦਾ ਪਾਣੀ ਪਾੜੇ 'ਚ ਸੁੱਟਣ ਵਾਸਤੇ ਨਾ ਪਾਈਪ ਪੂਪ ਨੱਪੇ ਹੋਏ ਨੇ। ਉਹ ਕਿਤੇ ਪਾਈਪ ਪੁਰਾਣੇ ਨੇ, ਜਦੋਂ ਦਾ ਬੰਨ ਲੱਗਾ ਹੋਇਆ ਉਦੋਂ ਦੇ, ਉਹਦੇ ਨਾਲੋਂ ਕਿਤੇ ਖੁੱਡ ਖੱਡ ਪੈ ਕੇ ਉਹ ਹੌਲੀ ਹੌਲੀ ਵਧਿਆ ਗਿਆ ਜੀ। ਤੇ ਦੁਪਹਿਰ ਲੱਗੀ ਸੀ, ਬੰਦੇ ਸਾਰੇ ਤਕਰੀਬਨ ਹੁੰਦੇ ਨੇ ਇੱਥੇ ਪਹਿਰੇ ਤੇ, ਤੇ ਲੰਗਰ ਪ੍ਰਸ਼ਾਦਾ ਛਕਣ ਵਾਸਤੇ ਉੱਥੇ ਜਿੱਥੇ ਹੈੱਡਕੁਆਟਰ ਬਣਿਆ ਉਹ ਪੁਲ ਤੇ ਤੁਸੀਂ ਵੇਖਿਆ ਹੀ ਹੈ।
ਹਾਂਜੀ, ਹਾਂਜੀ।
ਉਹ ਸਾਰੇ ਬੰਦੇ ਉੱਥੇ ਚਲੇ ਗਏ ਪ੍ਰਸ਼ਾਦਾ ਛਕਣ ਵਾਸਤੇ।
ਹਾਂਜੀ।
ਉਸ ਤੋਂ ਬਾਅਦ ਫਿਰ ਮਗਰੋਂ ਇੱਥੇ ਭੇਡਾਂ ਵਾਲੇ ਆ ਜਿਹੜੀ ਉਹ ਭੇਡਾਂ ਚਾਰਦੇ ਸੀ ਵਾਂਝੇ ਤੇ, ਉਹਨਾਂ ਨੇ ਫਿਰ ਉਹਨਾਂ ਕੋਲੇ ਫੋਨ ਸੀ ਕਿਸੇ ਕੋਲ, ਉਹਨਾਂ ਨੇ ਵੀਡੀਓ ਕਾਲ ਕਰਕੇ ਵਿਖਾਇਆ ਬੰਦਿਆਂ ਨੂੰ। ਫਿਰ ਚਲੋ ਅਸੀਂ ਉੱਥੋਂ ਭੱਜ ਕੇ ਆਏ ਫਟਾਫਟ, ਆ ਕੇ ਚਲੋ ਟਰਾਲੀਆਂ ਟਰੂਲੀਆਂ ਸੱਟੀਆਂ, ਦਰਖਤ ਵੱਢ ਕੇ ਸੱਟੇ, ਗੱਟੇ ਗੁੱਟੇ ਲਾ ਕੇ, ਚਲੋ ਮਹਾਰਾਜ ਦੀ ਕਿਰਪਾ ਨਾਲ ਚਲੋ ਫਿਰ ਅਸੀਂ ਇਹਨੂੰ ਕਾਬੂ ਕਰ ਲਿਆ ਜੀ।
ਕਿਵੇਂ ਕਾਬੂ ਹੋਇਆ ਜੀ ਇਹ ਤੁਹਾਡਾ? ਇਹ ਕਿਹੜੀ ਡਰੇਨ ਪੈਂਦੀ ਹੈ ਜੀ ਇਹ?
ਇਹ ਜੀ ਪਾੜਾ ਡਰੇਨ ਹੈ, ਪਾੜਾ ਜਿਹੜਾ ਘੱਗਰ ਦੇ ਵਿੱਚ ਪੈਂਦਾ, ਤੁਸੀਂ ਦੇਖਿਆ ਹੋਣਾ ਉੱਥੋਂ ਇਹ ਜਾ ਕੇ ਪਾੜਾ ਨਾ ਪਿੱਛੋਂ ਆਉਂਦਾ ਭੇਵੇ ਤੋਂ, ਬਹਿਰ ਸਾਹਿਬ ਵੱਲ ਦੀ ਹੋ ਕੇ ਘੁੰਮਦਾ ਘੁਮਾਉਂਦਾ ਪਿੰਡਾਂ ਦਾ ਨਿਕਾਸੀ ਪਾਣੀ ਦਰਿਆ ਦੇ ਵਿੱਚ ਪੈਂਦਾ, ਘੱਗਰ ਦਰਿਆ 'ਚ। ਇਹ ਪਾੜੇ ਦਾ ਬੰਨ ਹੈ ਜੀ ਇਹ।
ਅੱਛਾ ਜੀ, ਕਿਵੇਂ ਕਾਬੂ ਕੀਤਾ ਇਹਦੇ ਤੇ ਤੁਸੀਂ, ਕਿੰਨੀ ਕੁ ਮੁਸ਼ਕਲ ਹੋਈ ਜੀ?
ਬਹੁਤ ਪਿੰਡਾਂ ਦੀ ਸੰਗਤ ਆ ਗਈ ਜੀ, ਲਗਭਗ ਜਿਹਨੂੰ ਵੀ ਪਤਾ ਲੱਗਾ 10-12 ਪਿੰਡਾਂ ਦੀ ਸੰਗਤ ਇਧਰੋਂ ਸੀ, ਪਾਤੜਾਂ ਤੱਕ, ਘੱਗੇ ਤੱਕ ਵੀਰ ਆਏ ਨੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਟਰਾਲੀ ਜਿਹੜੀ ਗੱਟੇ ਤਾਰ ਰਹੇ ਨੇ, ਇਹ ਘੱਗੇ ਤੋਂ ਨੇ ਵੀਰ। ਤੇ ਸੰਗਤ ਦੇ ਸਹਿਯੋਗ ਨਾਲ ਜੀ ਅਸੀਂ ਤੇ
ਕਿੰਨੀ ਕੁ ਜਿਹੜਾ ਪਾਣੀ ਹੈ ਜਿਹੜਾ, ਕਿੰਨਾ ਕੁ ਚੌੜਾ ਇਹ ਪਾੜਾ ਪੈ ਗਿਆ ਸੀ ਜੀ?
ਇਹ ਲਗਭਗ ਜੀ 25 ਤੋਂ 30 ਫੁੱਟ ਪਾੜ ਚੌੜਾ ਸੀ ਜੀ। ਤੇ ਡੂੰਘਾ ਆਪਾਂ ਕਹਿ ਸਕਦੇ ਹਾਂ ਵੀ ਉਹ ਦੇਖ ਸਕਦੇ ਹੋ ਤੁਸੀਂ, ਉਹ ਬੰਦੇ ਵੀ ਬੰਦੇ ਦੇ ਪੈਰ ਨਹੀਂ ਸੀ ਲੱਗਣ ਦਿੰਦਾ ਪਾਣੀ, ਬੜੀ ਸਪੀਡ ਨਾਲ ਪਾਣੀ ਬਾਹਰ ਨੂੰ ਨਿਕਲ ਰਿਹਾ ਸੀ।
ਹਾਂਜੀ, ਕਿਵੇਂ ਕਾਬੂ ਪਾਇਆ ਇਹਦੇ ਤੇ ਫਿਰ?
ਬਸ ਫਿਰ ਉਹ ਟਾਹਲੀਆਂ ਵੱਢ ਕੇ, ਤੁਸੀਂ ਦੇਖ ਸਕਦੇ ਹੋ ਅੱਗੇ ਜਾ ਕੇ ਟਰਾਲੀਆਂ ਦੀ ਵੀ ਲੈ ਲਓ, ਵਿੱਚ ਦੋ ਟਰਾਲੀਆਂ ਸੱਟੀਆਂ ਪਹਿਲਾਂ ਉਸ ਪਾੜ ਦੇ ਵਿੱਚ।
ਪਾੜੇ ਦੇ ਵਿੱਚ ਸੱਟੀਆਂ ਹੋਈਆਂ ਜੀ?
ਵਿੱਚ ਉਹ ਸਾਹਮਣੇ ਟਰਾਲੀਆਂ ਪਈਆਂ ਥੱਲੇ ਦੱਬੀਆਂ ਹੋਈਆਂ ਜੀ।
ਵਿੱਚ ਦੱਬਤੀਆਂ ਟਰਾਲੀਆਂ ਜੀ?
ਵਿੱਚ ਦੱਬਤੀਆਂ।
ਜ਼ਿਮੀਂਦਾਰਾਂ ਦੀਆਂ ਟਰਾਲੀਆਂ।
ਅੱਛਾ ਜੀ।
ਪਾੜੇ ਦੇ ਵਿੱਚ ਸੱਟ ਕੇ ਫਿਰ ਉਹਦੇ ਅੱਗੇ ਦਰਖਤ ਵੱਢ ਕੇ ਸੱਟੇ ਜੀ ਟਰਾਲੀਆਂ ਦੇ ਅੱਗੇ। ਹਾਂਜੀ। ਫਿਰ ਜਿਵੇਂ ਜਿਵੇਂ ਪਾਣੀ ਦਾ ਪ੍ਰੈਸ਼ਰ ਘਟਿਆ, ਫਿਰ ਗੱਟੇ ਲਾਏ ਜੀ ਨਾਲ।
ਹਾਂਜੀ, ਹਾਂਜੀ।
ਗੱਟਿਆਂ ਦਾ ਜਾਲ ਬੰਨ੍ਹ ਬੰਨ੍ਹ ਕੇ ਗੱਟੇ ਸੱਟੇ ਜੀ ਵਿੱਚ।
ਹਾਂਜੀ, ਹਾਂਜੀ।
ਗੱਟਿਆਂ ਨਾਲ ਉਹ ਰੁਕਿਆ ਜੀ।
ਹਾਂਜੀ, ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਪਰਮਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮਤੌਲੀ।
ਮਤੌਲੀ ਜੀ। ਇਹ ਤੇ ਕਾਬੂ ਕਿਵੇਂ ਪਾਇਆ ਜੀ ਤੁਸੀਂ ਨੇ? ਜਿਵੇਂ ਨੌਜਵਾਨ ਮੁੰਡੇ ਕਾਫੀ ਲੱਗੇ ਨੇ, ਤੁਸੀਂ ਬਜ਼ੁਰਗ ਵੀ ਲੱਗੇ ਹੋ।
ਵੱਢ ਕੇ, ਉਧਰ ਦੋ ਟਰਾਲੀਆਂ ਵਿੱਚ ਸੁੱਟੀਆਂ।
ਹਾਂਜੀ।
ਤੇ ਉਹ ਦੋ ਟਰਾਲੀਆਂ ਵਿੱਚੇ ਪਈਆਂ ਹੋਈਆਂ ਦੱਬੀਆਂ।
ਵਿੱਚ ਦੱਬੀਆਂ ਪਈਆਂ ਟਰਾਲੀਆਂ ਜੀ। ਤੇ ਕਿਸ ਦੀਆਂ ਟਰਾਲੀਆਂ ਉਹ, ਕਿਹੜੇ ਕਿਸਾਨ ਦੀਆਂ ਜੀ?
ਉਹ ਇੱਕ ਤਾਂ ਜੀ ਸੰਦੀਪ ਸਿੰਘ ਸਰਪੰਚ ਹੈ ਤਾਈਪੁਰ ਤੋਂ।
ਹਾਂਜੀ।
ਇੱਕ ਸਾਗਰੇ ਤੋਂ ਮੁੰਡਾ ਜੀ, ਉਹਦੀ ਟਰਾਲੀ ਹੈ।
ਉਹ ਤੇ ਜਿੱਥੇ ਮੌਕੇ ਤੇ ਅਗਲੇ ਬੰਨੇ ਸੀ ਜੀ, ਉਹ ਹੀ ਸੁੱਟਤੀਆਂ, ਬੇਸ਼ੱਕ ਜਿੱਦੀਆਂ ਮਰਜ਼ੀ ਹੁੰਦੀਆਂ।
ਹਾਂਜੀ, ਠੀਕ ਹੈ ਜੀ। ਚਲੋ, ਬਹੁਤ ਵੱਡੀ ਕੁਰਬਾਨੀ ਹੈ ਇਹਨਾਂ ਦੀ ਵੀ, ਜਿਹੜੇ ਆਪਣੀਆਂ ਟਰਾਲੀਆਂ ਵਿੱਚ ਦੱਬ ਕੇ ਵਿੱਚ ਖਤਰੇ 'ਚ ਸਿੱਟ ਕੇ ਟਰਾਲੀਆਂ, ਬੇਸ਼ੱਕ ਬਾਅਦ 'ਚ ਨਿਕਲ ਵੀ ਜਾਣਗੀਆਂ, ਪਰ ਬਹੁਤ ਵੱਡੇ ਏਰੀਏ ਨੂੰ ਜਿਹੜਾ ਬਰਬਾਦ ਹੋਣ ਤੋਂ ਬਚਾ ਲਿਆ ਉਹਨਾਂ ਨੇ।
ਤੁਸੀਂ ਉਹਨਾਂ ਦੀ ਫੋਟੋ ਵੀ।
ਹਾਂਜੀ, ਤੇ ਅੱਗੇ ਤੁਹਾਨੂੰ ਦਿਖਾਵਾਂ ਜੀ, BKU ਏਕਤਾ ਆਜ਼ਾਦ ਵਾਲਿਆਂ ਵੱਲੋਂ ਵੀ ਇੱਥੇ ਜਿਹੜੀਆਂ ਘੱਗੇ ਤੋਂ ਆ ਕੇ ਟਰਾਲੀਆਂ ਗੱਟਿਆਂ ਦੀਆਂ ਭਰ ਭਰ ਕੇ ਲਿਆ ਕੇ ਇੱਥੇ ਨਾਲ ਰਲ ਕੇ ਜਿਹੜਾ ਇਹਦੇ ਉੱਤੇ, ਪਾੜੇ ਦੇ ਉੱਤੇ ਕਾਬੂ ਪਾਇਆ ਗਿਆ। ਤੇ ਤੁਸੀਂ ਦੇਖ ਸਕਦੇ ਹੋ ਟਰਾਲੀਆਂ ਜਿਹੜੀਆਂ ਇਹਦੇ ਵਿੱਚ ਸਿੱਟ ਕੇ ਨਾ ਫਿਰ ਇਸ ਨੂੰ ਕਾਬੂ ਕੀਤਾ ਗਿਆ। ਜਿਹੜੇ ਇਹ ਕਾਫੀ ਵੱਡਾ ਪਾੜ ਹੈ ਜਿਹੜਾ 25-30 ਫੁੱਟ ਦਾ ਪਾੜ ਪੈ ਗਿਆ ਸੀ, ਜਿਹੜਾ ਇਹ ਕਾਫੀ ਪਾਣੀ ਹੈ ਜਿਹੜਾ ਬਾਹਰ ਨਿਕਲ ਚੁੱਕਾ ਸੀ ਤੇ ਦੋ ਟਰਾਲੀਆਂ ਦੇ ਵਿੱਚ ਸਿੱਟ ਕੇ ਫਿਰ ਇਹ ਕੰਟਰੋਲ ਹੋਇਆ। ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਇਹਦੇ ਤੇ ਕਾਬੂ ਕੀਤਾ, ਜਿਹੜਾ ਪਾੜ ਪੈ ਗਿਆ ਸੀ ਜੀ, ਹਾਂਜੀ, ਹਾਂਜੀ। ਕਿੰਨੀਆਂ ਮੁਸ਼ਕਲਾਂ ਦੇ ਨਾਲ ਇਹਨੂੰ ਉਹ ਤੁਸੀਂ ਕਾਬੂ ਕੀਤਾ?
ਮੁਸ਼ਕਲਾਂ ਨਾਲ ਥੈਲੇ ਲਾ ਕੇ, ਟਰਾਲੀਆਂ ਲਾ ਕੇ, ਹਾਂਜੀ, ਤਾਂ ਸੂਤ ਆਇਆ।
ਠੀਕ ਹੈ ਜੀ।
ਚਲੋ, ਬੱਚਿਆਂ ਨੇ ਦੇਖ ਲਿਆ, ਬੰਦ ਕਰ ਲਿਆ।
ਹਾਂਜੀ।
ਇਹ ਤੇ ਬਹੁਤ ਨੁਕਸਾਨ ਹੁੰਦਾ।
ਕਿੰਨੇ ਕੁ ਏਰੀਏ 'ਚ ਇਹਦਾ ਪਾਣੀ ਫੈਲਦਾ ਹੈ ਜੀ?
ਇਹ ਤਾਂ ਘੱਟ ਤੋਂ ਘੱਟ ਵੀ ਖਨੌਰੀ ਤੱਕ ਫੈਲ ਜਾਂਦਾ।
ਅੱਛਾ ਜੀ।
ਆ ਇੱਧਰ ਤਰਦਾ ਤਰਦਾ ਖਨੌਰੀ ਤੱਕ ਜਾਂਦਾ ਬਾਈ।
ਪਿੱਛੇ ਨੂੰ ਵੀ ਜਾ ਸਕਦਾ ਸੀ, ਬਹਿਰ ਸਾਹਿਬ ਵਾਲੀ ਸਾਈਡ?
ਬਹਿਰ ਸਾਹਿਬ ਨੂੰ ਜਾ ਸਕਦਾ।
ਠੀਕ ਹੈ ਜੀ। ਤੇ ਇਸ ਟਾਈਮ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਨੌਜਵਾਨ ਕਿਸਾਨ ਨੇ ਜਿਹੜੇ ਲੱਗੇ ਹੋਏ ਨੇ, ਬਜ਼ੁਰਗ ਵੀ ਖੜੇ ਨੇ। ਹਾਂਜੀ।
ਮੈਂ ਸ਼੍ਰੋਮਣੀ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਜਿਹੜਾ ਸ਼੍ਰੀ ਅਕਾਲ ਤਖਤ ਤੋਂ ਬਣਾਇਆ, ਉਹਦਾ ਇਲਾਕੇ ਦਾ ਆਗੂ ਹਾਂ।
ਹਾਂਜੀ।
ਤੇ ਅਸੀਂ ਲਗਾਤਾਰ ਇਹ ਸਾਰੇ ਬੰਨ੍ਹ ਦੇ ਉੱਤੇ, ਪਿਛਲੀ ਵਾਰ 2023 ਦੇ ਵਿੱਚ ਵੀ ਇਹ ਬੰਨ੍ਹ ਜਿਹੜਾ ਤਿੰਨ ਥਾਂ ਟੁੱਟ ਗਿਆ ਹੈਗਾ।
ਅੱਛਾ ਜੀ।
ਤੇ ਉਦੋਂ ਵੀ ਸਾਰੇ ਇਲਾਕੇ ਨੇ ਆਪ, ਸਾਡੇ ਪਿੰਡ ਵਾਲਿਆਂ ਨੇ, ਤੇਈਪੁਰ, ਮਤੌਲੀ, ਕਾਂਸਲਾ, ਗੁਰੂ ਨਾਨਕਪੁਰਾ, ਸਾਰਿਆਂ ਰਲ ਕੇ ਇਹ ਬੰਨ੍ਹਾਂ ਨੂੰ ਬੱਧਾ ਹੈਗਾ। ਬੰਨ੍ਹ ਕੱਚੇ ਆ, ਬੰਨ੍ਹ ਪੂਰੇ ਪੱਕੇ ਨਹੀਂ ਹੈਗੇ।
ਹਾਂਜੀ।
ਸਰਕਾਰ ਕੋਲ ਦੋ ਵਾਰ, ਦੋ ਤਿੰਨ MLA ਸਾਹਿਬ ਕੋਲ ਜਾ ਕੇ ਆਏ ਹਾਂ, ਹਾਂਜੀ, ਲੇਕਿਨ ਉਹਨਾਂ ਕੋਈ ਸਹਾਇਤਾ ਨਹੀਂ ਕੀਤੀ।
ਬਿਲਕੁਲ ਮਦਦ ਨਹੀਂ ਕੀਤੀ। ਹੁਣ ਵੀ ਸਰਕਾਰ ਨੇ ਕੋਈ ਪੈਸਾ ਦਿੱਤਾ, ਇਹ ਸੁਖਬੀਰ ਸਿੰਘ ਬਾਦਲ ਤਾਂ ਦੇ ਕੇ ਗਿਆ, ਲੇਕਿਨ ਉਹ ਵੀ ਪੈਸੇ ਤੇਈਪੁਰ ਪਿੰਡ ਵਾਲੇ ਜਿਹੜੇ ਉਧਰਲੇ ਬੰਨੇ ਰੱਖ ਕੇ ਬੈਠੇ, ਦਿੱਤੇ ਨਹੀਂ।
ਇਹ ਜਿਹੜਾ ਸੁਖਬੀਰ ਸਿੰਘ ਬਾਦਲ ਪੈਸੇ ਦੇ ਗਿਆ, ਇਹ ਆਪਦੇ ਲਵੋਂ ਦੇ ਗਿਆ ਜਾਂ ਸ਼੍ਰੋਮਣੀ ਕਮੇਟੀ ਦੇ ਖਜ਼ਾਨੇ 'ਚ ਦੇ ਗਿਆ?
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਆਪਣਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ।
ਇੱਕ ਮਿੰਟ। ਹਾਂਜੀ।
ਇਹ ਸਰਦਾਰ ਹਰਜਿੰਦਰ ਸਿੰਘ ਧਾਮੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਨ, ਹਾਂਜੀ, ਉਸ ਦੀ ਨਲਾਇਕੀ ਆ, ਕਮਜ਼ੋਰੀ ਆ। ਚਾਹੀਦਾ ਉਹਨੂੰ ਇਹ ਸੀ ਵੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 200 ਕਰੋੜ ਰੁਪਈਆ ਦਿੱਤਾ, ਹਾਂਜੀ, ਉਹ ਆਪਣੇ ਸਾਰੇ ਪੰਜਾਬ ਦੇ ਮੈਂਬਰ ਸ਼੍ਰੋਮਣੀ ਕਮੇਟੀ ਨੂੰ ਦਿੰਦਾ। ਹਾਂਜੀ। ਉਹ ਆਪੋ ਆਪਣੇ ਹਲਕਿਆਂ ਦੇ ਵਿੱਚ ਜਾ ਕੇ ਜਿੱਥੇ ਜਿੱਥੇ ਨੁਕਸਾਨ ਹੋਇਆ, ਉਹਨਾਂ ਨੂੰ ਪਤਾ, ਉਹਨਾਂ ਲੋਕਾਂ ਨਾਲ ਕੰਟੈਕਟ ਕਰਦੇ ਦਿੰਦੇ। ਇਹ ਸੁਖਬੀਰ ਬਾਦਲ ਜਿਹੜਾ ਆ, ਸਾਰਾ ਗੁਰਦੁਆਰਿਆਂ ਦਾ ਕੰਟਰੋਲ, ਸ਼੍ਰੋਮਣੀ ਕਮੇਟੀ ਦਾ ਕੰਟਰੋਲ ਸਾਰਾ ਆਪਣੇ ਉਹਦੇ ਹੱਥ 'ਚ ਆ। ਉਹ ਆਪ ਪੈਸਾ ਲੈਂਦਾ, ਆਪਣੀ ਮਰਜ਼ੀ ਨਾਲ ਜਿੱਥੇ ਜੀ ਕਰਦਾ ਵੰਡ ਕੇ ਆਉਂਦਾ।
ਇਹ ਹੁਣ ਜਿਹੜਾ ਤੇਲ ਆ ਰਿਹਾ, ਟੈਂਕੀਆਂ ਤੇਲ ਦੀਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਝੰਡੇ ਲਾ ਕੇ ਆਈਆਂ ਨੇ, ਤੇ
ਪਰ ਇਹ ਤੇਲ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ।
ਖਜ਼ਾਨਾ ਸ਼੍ਰੋਮਣੀ ਕਮੇਟੀ ਦਾ ਵਰਤਿਆ ਗਿਆ ਹੈ।
ਖਜ਼ਾਨਾ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਿਉਂਕਿ 200 ਪੂਰਾ ਘਪਲਾ ਜੀ, ਇਹਦੇ ਥੋੜਾ ਘਪਲਾ ਨਹੀਂ, ਪੂਰਾ ਘਪਲਾ।
ਇਹ ਇੱਕ ਘਪਲਾ ਨਹੀਂ ਹੋ ਸਕਦਾ?
ਜਿਹੜੇ ਘਪਲੇ ਆ ਜੀ ਤਾਂ ਭਰੀ ਪਈ ਆ ਸਾਰੀ।
ਹਾਂਜੀ, ਹਾਂਜੀ।
ਕਿੰਨੇ ਮਰਜ਼ੀ ਇਹਨਾਂ ਦੇ ਵੇਖ ਲਓ, ਇੰਨੇ ਘਪਲੇ ਆ, ਬੇਹਿਸਾਬੇ ਘਪਲੇ ਆ। ਉੱਤੇ ਤੁਹਾਨੂੰ ਪਤਾ 328, ਪਿੱਛੇ 328 ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਇਹਨਾਂ ਨੇ ਚੋਰੀ ਕਰਤੇ ਸੀਗੇ ਵਿੱਚ, ਅਜੇ ਤੱਕ ਵੀ ਇਹਨਾਂ ਨੇ ਕੋਈ ਦੱਸਿਆ ਨਹੀਂ ਕਿੱਧਰ ਗਿਆ, ਕਿੱਧਰ ਨਹੀਂ ਗਿਆ। ਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਕੀਤਾ, ਸੁਖਬੀਰ ਬਾਦਲ ਉੱਤੇ ਧਾਰਮਿਕ ਸਜ਼ਾ ਲਵਾ ਕੇ ਤੇ ਰਾਜਨੀਤਿਕ ਤੌਰ ਤੇ ਭੱਜ ਗਿਆ ਵੀ ਮੈਂ ਭਗੌੜਾ ਹੋ ਗਿਆ, ਮੈਂ ਨਹੀਂ ਕਰਦਾ। ਹੁਣ ਸਾਰੇ ਪੰਜਾਬ ਦੇ ਵਿੱਚ ਆ ਮੌਕਾ ਉਹਨੂੰ ਮਿਲਿਆ ਵੀ ਮੈਂ ਇਸ ਤਰੀਕੇ ਨਾਲ ਚੱਲਾਂ। ਹਾਂਜੀ। ਪੈਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਨਾਂ ਆਪਣਾ ਵਰਤਾ ਰਿਹਾ ਵੀ ਮੈਂ ਕਰ ਰਿਹਾ। ਜਿਹੜੇ ਬੰਦਿਆਂ ਨਾਲ ਹੁਣ ਉਹ ਜਿਹੜਾ ਇਹਦਾ ਯੂਥ ਵਿੰਗ ਦਾ ਪ੍ਰਧਾਨ ਹੈ ਝਿੱਜੜ, ਉਹਨੇ ਇੱਕ ਦਿਨ ਹੀ, ਸਾਨੂੰ 40 40, 50 50 ਸਾਲ ਹੋ ਗਏ ਪਾਰਟੀ ਫਿਰਦਿਆਂ ਨੂੰ, ਅੱਜ ਤੱਕ ਅਸੀਂ ਤਾਂ ਕਦੇ ਵੇਖਿਆ ਨਹੀਂ ਕਿੱਥੇ ਆ। ਇਹ ਸਰਮਾਏਦਾਰ ਲੋਕਾਂ ਦੀ ਹੁਣ ਪਾਰਟੀ ਬਣ ਗਈ ਆ। ਹਾਂਜੀ। ਇਹ ਉਹਨਾਂ ਲੋਕਾਂ ਨੂੰ ਨੁਮਾਇੰਦਗੀਆਂ ਦਿੰਦੇ, ਉਹਨਾਂ ਲੋਕਾਂ ਨੂੰ ਗੱਲ ਕਰਾਉਂਦੇ ਨੇ। ਉਹ ਥਾਂ ਦਾ ਹਰਲਲ ਕਰਦਾ ਫਿਰਦਾ। ਉਹਨੂੰ ਇਹ ਨਹੀਂ ਪਤਾ ਸ੍ਰੀ ਅਕਾਲ ਤਖਤ ਸਾਹਿਬ ਕੀ ਚੀਜ਼ ਆ ਤੇ ਉਹਦੀ ਹਸਤੀ ਜਥੇਦਾਰ ਦੀ ਕੀ ਆ। ਹਾਂਜੀ। ਉਹਨੂੰ ਤੁਸੀਂ ਸੁਣਿਆ ਹੋਊਗਾ ਪਿੱਛੇ ਕਹਿੰਦਾ ਹੈਗਾ ਵੀ ਉਹ ਦਫ਼ਤਰ ਦੇ ਵਿੱਚ ਆਵੇ, ਉਹਨੂੰ ਖੁਰਚਿਆਂ ਨਾਲ ਹੀ ਮਾਰਾਂਗੇ, ਖੁਰਚਣੇ ਮਾਰਾਂਗੇ ਉਹਦੇ।
ਹਾਂਜੀ, ਹਾਂਜੀ।
ਇਹ ਬਹੁਤ ਮਾੜੀਆਂ ਤੇ ਭੈੜੀਆਂ ਗੱਲਾਂ ਨੇ। ਇਹਨੂੰ ਅਜੇ ਵੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਮਿਲਣੀ ਆ।
ਹਾਂਜੀ।
ਸਾਰਾ ਸਿੱਖ ਸਮਾਜ ਜਿਹੜਾ ਹੈ ਉਹਦੇ ਖਿਲਾਫ ਹੋਇਆ ਪਿਆ। ਹਾਂਜੀ। ਕੁਛ ਚੰਦ ਲੋਕ ਆ ਜਿਨ੍ਹਾਂ ਪਿੱਛੇ ਸਰਕਾਰਾਂ ਦੇ ਆਨੰਦ ਲਏ ਆ, ਚੇਅਰਮੈਨੀਆਂ ਲਈਆਂ, ਉਹ ਲੋਕ ਉਹਨਾਂ ਨਾਲ ਫਿਰਦੇ ਨੇ।
ਨਹੀਂ, ਨਹੀਂ, ਇੱਥੇ ਹੀ ਰਹਿ ਗਿਆ ਆਪਣੇ ਲੰਬੜਦਾਰ ਵਾਲੇ। ਬਾਕੀ ਮੈਂ ਵੇਖਿਆ ਵੀ ਨਹੀਂ, ਮੈਂ ਰਾਹ ਰਾਹ ਉਧਰ ਉੱਤੇ ਕਿੱਥੇ ਸੀ।
ਹਾਂਜੀ, ਇੱਥੇ ਜਥੇਦਾਰ ਹਰਦੀਪ ਸਿੰਘ ਸਾਗਰਾ ਪਹੁੰਚੇ ਨੇ, ਇਹਨਾਂ ਨਾਲ ਗੱਲ ਕਰਾਂਗੇ ਜੀ। ਹਾਂਜੀ ਜਥੇਦਾਰ ਸਾਹਿਬ, ਇਹ ਜਦੋਂ ਬੰਨ੍ਹ ਟੁੱਟਿਆ, ਤੁਹਾਨੂੰ ਪਤਾ ਲੱਗ ਗਿਆ, ਮੌਕੇ ਤੇ ਇੱਥੇ ਆ ਗਏ ਜੀ ਤੁਸੀਂ ਵੀ?
ਬਿਲਕੁਲ, ਇਹ ਤਾਂ ਸਾਡੇ ਪਿੰਡ ਦੇ ਤਾਂ ਰੋਜ਼ ਹੀ ਇੱਥੇ ਰਾਤ ਨੂੰ ਰੋਜ਼ ਹੀ ਪਹਿਰਾ ਦਿੰਦੇ ਆ। 10-10, 15-15 ਬੰਦੇ ਰੋਜ਼ ਇੱਥੇ ਆਉਂਦੇ ਆ।
ਹਾਂਜੀ।
ਆ ਕੇ ਤੇ ਪੱਕਾ ਰੱਖਦੇ। ਇਹ ਤਾਂ ਕੁਦਰਤੀ ਇੱਕ ਮੋਰੀ ਛੋਟੀ ਜਿਹੀ ਹੋਈ ਆ, ਛੋਟੀ ਮੋਰੀ ਤੋਂ ਜਦੋਂ ਪਤਾ ਲੱਗਾ ਅਨਾਉਂਸਮੈਂਟ ਕਰਕੇ ਬੰਦੇ ਦੇ ਆਉਂਦਿਆਂ ਆਉਂਦਿਆਂ ਨੂੰ ਇੱਥੇ ਵੱਡਾ ਖੱਪਾ ਬਣ ਗਿਆ, ਫਿਰ 25-30 ਫੁੱਟ ਬਣ ਗਿਆ।
ਅੱਛਾ ਜੀ।
ਫਿਰ ਲਾਗੇ ਟਾਹਲੀਆਂ ਸੀ, ਟਾਹਲੀਆਂ ਵੱਢ ਵੱਢ ਕੇ ਉਹ ਸੁੱਟਦੇ ਰਹੇ। ਉਹ ਅੱਗੇ ਵੇਖੋ ਤੁਸੀਂ ਪਈਆਂ ਟਾਹਲੀਆਂ।
ਹਾਂਜੀ, ਹਾਂਜੀ।
ਬਈ ਉਹ ਟਾਹਲੀਆਂ ਜਿਹੜੀਆਂ ਉਹਨੇ ਕੰਟਰੋਲ ਨਹੀਂ ਕੀਤਾ। ਫਿਰ ਮੁੜ ਕੇ ਪਿੰਡ ਦੇ ਮੁੰਡੇ ਸਰਦਾਰ ਸੁਖਵਿੰਦਰ ਸਿੰਘ ਜੀ, ਹਾਂਜੀ, ਸਿੱਧੂ ਆ, ਉਹਨਾਂ ਨੇ ਟਰਾਲੀ ਆ ਕੇ ਆਪਣੀ ਸਿੱਟੀ, ਫਿਰ ਸਰਪੰਚ ਤੇਈਪੁਰ ਉਹਨੇ ਟਰਾਲੀ ਉੱਤੇ ਸਿੱਟੀ, ਦੋ ਟਰਾਲੀਆਂ ਸਾਡੇ ਪਈਆਂ।
ਹਾਂਜੀ।
ਉਹਦੇ ਨਾਲ ਹੋਇਆ।
ਹਾਂਜੀ।
ਤੇ ਇਹ ਤਾਂ ਪਾਣੀ ਕੁਦਰਤ ਵੱਲੋਂ ਕਿਸਮਤ ਚੰਗੀ ਸੀ ਸਾਰੇ ਇਲਾਕੇ ਦੀ, ਬਈ ਇਹ ਹਰਿਆਣੇ ਵਿੱਚ ਜਿਹੜਾ ਪਾਣੀ ਆਉਂਦਾ ਸੁਰਸਤੀ ਦਾ, ਹਾਂਜੀ, ਜਿਹਨੂੰ ਸਾਗਰ ਪਾੜਾ ਕਿਹਾ ਜਾਂਦਾ, ਉਹ ਪਾੜੇ ਦੇ ਵਿੱਚ ਉਹ ਪਾਣੀ ਹੈ ਨਹੀਂ ਸੀ।
ਹਾਂਜੀ। ਅੱਛਾ, ਪਾਣੀ ਘਟਿਆ ਹੋਇਆ ਸੀ ਜੀ।
ਪਾਣੀ ਉਹ ਚ ਹੈ ਨਹੀਂ, ਪਾਣੀ ਖੜਾ ਹੈ, ਘੱਗਰ ਦੀ ਡੱਕ ਲੱਗੀ ਹੋਈ ਆ, ਘੱਗਰ 'ਚ ਪਾਣੀ ਆ ਰਿਹਾ।
ਇਹ ਵਾਪਸ ਘੱਗਰ ਦਾ ਪਾਣੀ ਇੱਥੋਂ ਦੀ ਆ ਕੇ ਨਿਕਲਣ ਲੱਗਿਆ ਜੀ?
ਹਾਂ।
ਠੀਕ ਹੈ ਜੀ।
ਇਹ ਹੁਣ ਪਿੱਛੇ ਜਿਹੜਾ ਸੁਖਨਾ ਝੀਲ ਤੋਂ ਪਾਣੀ ਚੱਲਦਾ ਹੈ, ਉਧਰਲੇ ਬੰਨੇ ਬੀਰਪੁਰ ਨਹੀਂ, ਪਟਿਆਲਾ ਜਿਹੜੀ ਉਹ ਵੀ ਟੁੱਟ ਗਈ।
ਹਾਂਜੀ।
ਉਹਦਾ ਫਰਕ ਪੈ ਗਿਆ। ਇਹ।